ਮੈਂ bhagwant mann ਨੂੰ ਸਿੱਧੇ ਜ਼ਿੰਮੇਵਾਰ ਠਹਿਰਾਊਂ। ਜੇ ਭਾਈ ਬਲਵੰਤ ਸਿੰਘ ਰਾਜੋਆਣਾ ਸਾਹਿਬ ਇਸ ਭੁੱਖ ਹੜਤਾਲ 'ਚ ਬਹਿੰਦੇ ਆ, ਉਹਨਾਂ ਦੀ ਸਿਹਤ ਵਿਗੜਦੀ ਆ, ਉਹਨਾਂ ਨੂੰ ਕੋਈ ਕਿਸੇ ਤਰੀਕੇ ਦਾ ਨੁਕਸਾਨ ਹੁੰਦਾ, ਉਹਦੇ ਲਈ ਸਿੱਧੇ ਜ਼ਿੰਮੇਵਾਰ ਭਗਵੰਤ ਮਾਨ ਤੇ ਕੇਜਰੀਵਾਲ ਹੋਣਗੇ। ਇਹ ਗੱਲ ਉਹ ਕੰਨ 'ਚ ਪਾ ਲਵੇ। ਲਾਰੈਂਸ ਬਿਸ਼ਨੋਈ ਦੀ ਤਾਂ ਭਾਈ ਤੂੰ ਇੰਟਰਵਿਊ ਕਰਵਾ ਸਕਦਾ, ਲਾਰੈਂਸ ਬਿਸ਼ਨੋਈ ਨੂੰ ਭਗਵੰਤ ਮਾਨ ਤੂੰ ਆਲਾ ਫੈਸਿਲਿਟੀਆਂ ਦੇ ਸਕਦਾ। ਲਾਰੈਂਸ ਬਿਸ਼ਨੋਈ ਨੂੰ ਜੋ ਉਹਨੇ ਖਾਣਾ, ਜੋ ਉਹਨੇ ਪੀਣਾ, ਜਿਹੜੀ ਉਹ ਸਹੂਲਤ ਭਾਲਦਾ, ਉਹ ਛੱਡੋ, ਸਮਾਰਟਫੋਨ ਛੱਡੋ, ਉਹ ਜਿਹਦੀ ਮਰਜ਼ੀ ਕੰਟਰੈਕਟ ਕਿਲਿੰਗ ਆਪ ਦੀ ਫਿਰੌਤੀ ਲੈ ਸਕਦਾ, ਤੇ ਜਿਹੜਾ ਕੌਮ ਖਾਤਰ ਲੜਦਾ ਹੋਵੇ ਉਹਨੂੰ ਅਸੀਂ ਮਿਲ ਨਹੀਂ ਸਕਦੇ। ਕੀ ਇਹ ਮਾਪਦੰਡ ਨੇ? ਤੁਸੀਂ ਗੱਲ ਕਰਦੇ ਸੀ ਮੁਖਤਿਆਰ ਅੰਸਾਰੀ ਦੀ, ਭਾਵੇਂ ਉਹ congress ਵੇਲੇ ਬੰਦ ਸੀ, ਰੌਲਾ ਤਾਂ ਇਹਨਾਂ ਦਾ ਵਜ਼ੀਰ ਪਾਉਂਦਾ ਸੀ ਕਿ ਅਸੀਂ ਜਨਤਕ ਕਰਾਂਗੇ ਇਨਕੁਆਇਰੀ। ਕੀ ਹੋਇਆ ਉਸ ਇਨਕੁਆਇਰੀ ਦਾ? ਕਿਉਂ ਤੁਸੀਂ ਇਹ ਜਿਹੇ ਜਿਹੜੇ ਸੈਂਸਿਟਿਵ ਮੁੱਦੇ ਤੇ ਆਪ ਦੀ ਪੋਲਿਟਿਕਸ ਕਰਦੇ ਹੋ? ਦਿੱਲੀ 'ਚ ਇੱਕ ਮੀਟਿੰਗ ਨਹੀਂ, ਦਿੱਲੀ ਦੀ ਚੀਫ ਮਿਨਿਸਟਰ ਸਾਹਿਬ ਦੀਆਂ 10 ਮੀਟਿੰਗ ਹੋ ਗਈਆਂ, ਮਗਰ ਦਵਿੰਦਰ ਭੁੱਲਰ ਸਾਹਿਬ ਨੂੰ, ਦਵਿੰਦਰਪਾਲ ਭੁੱਲਰ ਜੀ ਨੂੰ ਇਹ ਉਹਨਾਂ ਦੀ ਰਿਹਾਈ ਤੇ ਸਾਈਨ ਕਰਦੇ ਹੀ ਨਹੀਂ, ਉਹਨਾਂ ਦੀ ਜਿਹੜੀ ਉਹ ਸਜ਼ਾ ਨੂੰ ਕਿ ਇਹ ਰਿਹਾ ਹੋ ਜਾਣ, ਸਾਨੂੰ ਇਹਦੇ 'ਚ ਕੋਈ ਪ੍ਰੋਬਲਮ ਨਹੀਂ, ਉਹ ਮੀਟਿੰਗ ਨਹੀਂ ਹੋਣ ਦਿੰਦੇ। ਅੱਜ ਜੇ ਅਸੀਂ ਮੁਲਾਕਾਤ ਤੇ ਆਏ ਆ ਤੇ ਜੇ ਉਹਨਾਂ ਨੂੰ ਅਸੀਂ ਮਨਾਉਣ 'ਚ ਇਸ ਗੱਲ 'ਚ ਕਾਮਯਾਬ ਹੁੰਨੇ ਆ, ਤੇ ਉਹ ਇਹਦੇ 'ਚ ਫਾਇਦਾ ਸਰਕਾਰ ਨੂੰ ਹੋਊਗਾ ਕਿ ਕਿਸੇ ਹੋਰ ਨੂੰ ਹੋਊਗਾ? ਤੇ ਜੇ ਉਹਨਾਂ ਦੀ ਸਿਹਤ ਵਿਗੜਦੀ ਆ ਤੇ ਭਾਈ ਸਾਹਿਬ ਫਿਰ ਇਹਦੇ ਲਈ ਜ਼ਿੰਮੇਵਾਰ ਸਿੱਧਾ ਭਗਵੰਤ ਮਾਨ ਹੈ, ਜਿਹਨੇ ਸਾਡੀ ਅੱਜ ਇਹ ਸਾਨੂੰ ਇੱਥੇ ਰੁਕਾਇਆ। ਔਰ ਵੇਖੋ
ਸਰ, ਰੁਕਾਉਣ ਦਾ ਕਾਰਨ ਕੀ ਹੈ ਸਰ ਇਹਦੇ ਵਿੱਚ?
ਬੁਜ਼ਦਿਲੀ ਵੇਖੋ, ਕਮਜ਼ੋਰੀ ਵੇਖੋ। ਉਹ ਜਿਹੜੇ ਗਿੱਲ ਸਾਹਿਬ ਆਏ ਸੀ ਗੱਲ ਕਰਨ, ਉਹਨਾਂ ਦਾ ਤੌਰ ਤਰੀਕਾ ਹੀ ਵੇਖ ਲਓ ਗੱਲ ਕਰਨ ਦਾ। ਇਹ ਜਿਹਾ ਸੀ, ਫੋਨ ਆਈ ਜਾਂਦੇ ਸੀ ਮੈਨੂੰ ਲੱਗਦਾ ਮੁੱਖ ਮੰਤਰੀ ਦੇ ਵਿੱਚੋਂ ਕਿ ਬਸ ਤੂੰ ਕਹਿਤਾ ਜੋ ਕਹਿਣਾ, ਮੁੜਿਆ। ਮੈਂ ਉਹਨੂੰ ਆਖਿਆ, ਮੈਂ ਭਾਈ ਤੈਨੂੰ ਫੋਨ ਸੁਣਨ ਦੀ ਕੀ ਕਾਹਲੀ ਹੈ, ਤੂੰ ਸਾਡੇ ਨਾਲ ਗੱਲ ਕਰ ਲੈ ਜੇ ਸਾਨੂੰ ਕੁਝ ਦੱਸਣ ਵਾਸਤੇ ਆਇਆ। ਇਸ ਤਰੀਕੇ ਦਾ ਜੋ ਰਵੱਈਆ, ਐਟੀਟਿਊਡ ਅਡਾਪਟ ਕੀਤਾ ਗਿਆ, ਇਹ ਮੈਂ ਇਹ ਸਮਝਦਾ ਹਾਂ this is highly condemnable, ਨਿੰਦਣਯੋਗ ਹੈ। ਔਰ ਅੱਜ ਜੇ ਇਸ ਤੋਂ ਬਾਅਦ ਭਾਈ ਬਲਵੰਤ ਸਿੰਘ ਰਾਜੋਆਣਾ ਸਾਹਿਬ ਨੂੰ ਕੁਝ ਵੀ ਹੋਇਆ, ਉਹਦਾ ਸਿੱਧੇ ਤੇ ਸਿੱਧੇ ਜ਼ਿੰਮੇਵਾਰ ਭਗਵੰਤ ਮਾਨ ਐਂਡ ਕੇਜਰੀਵਾਲ ਨੇ।